ਹੋਈ ਤਾਂ ਇਹ ਗੱਲ ਤਾਂ ਹੋਈ ਸੀ।
ਬੀਬੀ।
ਹਾਂਜੀ। ਹਾਂਜੀ ਜੀ ਬਣਾਉਣੇ ਆ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜੀਰੀ ਬਣਾ ਕੇ ਦਿੰਦੇ ਆ, ਖੋਆ ਕੱਢਿਆ ਤੇ ਅਮ, ਕੁੜੀਆਂ ਆਈਆਂ, ਕੁੜੀਆਂ ਨੂੰ ਦੇਣਾ ਤੇ ਉਹ ਦੂਜਾ ਆਹ ਛੋਟੀ ਕੁੜੀ ਨੂੰ ਤੋਰਨਾ ਘਰਾਂ ਦੇ, ਵੱਡੀ ਨੂੰ ਤਾਂ ਮੌਸੀ ਬਣਾ ਦੂੰਗੀ। ਤੇ ਅਜੇ ਮੁੰਡਿਆਂ ਨੂੰ ਵੀ ਕੱਢ ਕੇ ਦੇਣਾ ਹੈ, ਪੋਤੇ ਪੋਤੀਆਂ ਨੂੰ। ਫਿਰ ਜਦੋਂ ਬਣ ਗਿਆ ਖੋਆ ਪਾਉਣ ਲੱਗੇ ਉਦੋਂ ਫਿਰ ਤੁਹਾਨੂੰ ਵਿਖਾਵਾਂਗੇ।
ਬਣ ਗਿਆ?
ਐਡੀ ਛੇਤੀ ਲੈ ਲਾ ਨਹੀਂ ਮੈਂ ਤਾਂ ਥੱਕੀ ਪਈ
ਬਣਿਆ ਨਹੀਂ ਹੈ ਕੀ
ਹਮ
ਉਹ ਇੱਕ ਆ ਉੱਪਰ ਹੈ ਨਾ, ਥੱਲੇ ਹੋਵੇ ਫਿਰ ਨਹੀਂ ਥੱਕਦਾ। ਉਹ ਬਾਂਹ ਨਹੀਂ, ਬਾਂਹ ਤਾਂ ਰਹਿੰਦੀ ਹੈ ਨਾ।
ਇਹ ਨਾ ਪਹਿਲਾਂ ਸੁੱਕਾ ਆਟਾ ਭੁੰਨ ਲਿਆ ਕਰੋ। ਪਹਿਲਾਂ ਸੁੱਕਾ ਆਟਾ ਭੁੰਨ ਲਿਆ ਕਰੋ।
ਹਾਂ ਮੈਂ ਭੁੱਲ ਗਈ, ਪਹਿਲਾਂ ਘਿਓ ਪਾ ਕੇ।
ਫਿਰ ਉਹ ਹੌਲਾ ਹੁੰਦਾ ਚਲਾਉਣਾ।
ਹਾਂ ਸੁੱਕਾ ਭੁੰਨਦੇ ਨਾ ਫਿਰ ਛੇਤੀ ਭੁੱਜ ਜਾਂਦਾ।
ਇਹ ਉੱਚੀ ਆ ਥੋੜੀ ਆਹ।
ਹਾਂ ਔਖਾ ਹੈ ਨਾ, ਆ ਉੱਪਰ ਬਾਂਹ ਜਿਹੀ ਥੱਕ ਜਾਂਦੀ ਹੈ, ਖੂਨ ਥੱਲੇ ਨੂੰ ਤੁਰ ਜਾਂਦਾ।
ਹੂੰ। ਇਹ ਤਾਂ ਸਬਜ਼ੀ ਬਣਨ ਲੱਗ ਗਈ ਇੱਕ ਪਾਸੇ।
ਮੈਂ ਤਾਂ ਮਸਾਲੇ ਭੁੰਨੀ ਜਾਂਦੀ।
ਚਲੋ
ਚੱਲ ਵੇਖ ਫਿਰ ਮੈਂ ਲੱਗੂਗੀ।
ਠੀਕ ਹੈ।
ਬਹਿ ਜਾ ਬੀਬੀ।
ਹੁਣ ਮਸਾਲਾ ਭੁੰਨੀ ਜਾਂਦੇ ਆ ਤੇ ਸਬਜ਼ੀ ਤਿਆਰ ਕਰੀ ਜਾਂਦੇ ਆ।
ਅਹਾਂ ਕਾਦੀ ਕਾਦੀ
ਹੈ ਸ਼ਾਹੀ ਪਨੀਰ ਬਣਾਉਣਾ ਹੈ ਤੇ ਪ੍ਰਾਹੁਣਾ ਆਇਆ ਵੈ, ਉਹ ਰੋਟੀ ਖਵਾਵਾਂਗੇ।
ਅਹਾਂ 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 ਹੋਰ ਕਾਦੀ
ਹੋਰ ਹੋਰ ਬਣਾ ਲਾਂਗੇ ਕੋਈ ਗੋਭੀ ਗੋਭੀ ਨਾਲ।
ਗੋਭੀ ਗੋਭੀ।
ਹਾਂ ਜਾਂ ਦਾਲ, ਦਾਲ ਵਧੀਆ ਲੱਗੂਗੀ ਨਾ ਇਹਨਾਂ ਨੂੰ।
ਅਹਾਂ ਦਾਲ। ਹਮ।
ਤੇ ਦਾਲ ਦਾ ਸੁਬਾਹ ਦੇ ਲੱਗੀ ਤਿਆਰੀ ਕਰਨ ਸਬਜ਼ੀਆਂ ਸੁਬਜ਼ੀਆਂ ਦੀ ਤੇ ਨਾਲੇ ਆਹ ਪਹਿਲਾਂ ਖੋਆ ਕੱਢਿਆ, ਹੁਣ ਆਟਾ ਭੁੰਨ ਕੇ ਵਿੱਚ ਰਲਾਉਣਾ ਹੈ ਤੇ ਫਿਰ ਤੁਹਾਨੂੰ ਵਿਖਾਵਾਂਗੇ।
ਹਾਂ ਯਾਰ ਚਿਮ ਚਿਮਟਾ ਆ ਮਾਰਨਾ ਸੌਖਾ ਹੈ ਖੁਰਚਣਾ। ਜੇ ਉਹ ਮਾਰਨੀ ਹੁੰਦੀ ਹੈ ਨਾ ਕੜਛੀ, ਉਹ ਹੌਲੀ ਉੱਤੇ ਚਿਪ ਜੇ ਜਾਂਦਾ ਵਿੱਚ ਵੜ ਜਾਂਦਾ ਕੜਛੀ ਦੇ। ਇਹ ਤਿੱਖਾ ਜਿਹਾ ਹੋਣ ਕਰਕੇ ਨਾ ਸੌਖਾ ਹੈ।
ਖਾ ਲਿਆ ਖੋਆ ਆਪਾਂ ਤੇ ਹੁਣ ਵੱਟਦੇ ਆ ਪਿੰਨੀਆਂ।
ਸਰਦੀ ਆ, ਤੁਸੀਂ ਬਣਾਓ।
ਹੋਰ।
ਹਾਂ ਆਹ ਆਪਾਂ ਖੋਆ ਕੱਢ ਕੇ ਤੇ ਆ ਬਣਾ ਲਿਆ।
ਵਧੀਆ ਤੇ ਛੋਟੀ ਬੇਟੀ ਨੇ ਜਾਣਾ ਹੈ ਤੇ ਅੱਜ ਉਹਨੂੰ ਦੇਣੇ ਤੇ ਵੱਡੀ ਨੂੰ ਅੱਜ ਬਣਾ ਕੇ ਦੇਣੀ ਹੈ ਦੇਣੀ ਹੈ।
ਇਹਨੂੰ ਤਾਂ ਉੱਥੇ ਜਾ ਕੇ ਬਣਾ ਦੇਣੀ।
ਹਾਂ ਤੇ ਬਹੁਤ ਸੋਹਣਾ ਖੋਆ ਬਣ ਗਿਆ ਇਹ। ਤੁਸੀਂ ਵੀ ਬਣਾਓ ਇਹ ਠੰਡ 'ਚ ਖਾਓ। ਵਧੀਆ।
ਬਸ ਥੋੜਾ ਜਿਹਾ ਰਹਿ ਗਿਆ ਹੁਣ ਤਾਂ।
ਹੈਂ। ਦੱਸੋ।
ਘਰ ਘਰ ਖੋਏ ਨਿਕਲਦੇ ਹੋਣੇ ਮੈਨੂੰ ਲੱਗਦਾ ਹੁਣ।
ਹਾਂ।
ਹੋਰ ਕੋਈ ਕਈ ਅੱਜ ਚਲੀਆਂ ਜਾਣਗੀਆਂ ਤੇ ਕਈ ਕੱਲ ਨੂੰ।
ਹੈਂ?
ਕਿਉਂਕਿ ਛੁੱਟੀ ਤਾਂ ਇੱਕ ਰਹਿ ਗਈ।
ਹਾਂ ਕਿਸੇ ਨੇ ਅੱਜ ਚਲੇ ਜਾਣਾ ਤੇ ਕਿਸੇ ਨੇ ਕੱਲ।
ਲਿਆ ਆ ਵੀ ਫੜਾ ਆ ਵੀ ਫੜਾ। ਇਹ 'ਚ ਪਾ ਦਈਏ।
ਕੀ ਫੜਾਵਾਂ?
ਥਾਲ।
ਆ ਪਲੇਟ ਖਾਲੀ ਕਰ ਦੇ।
ਹਾਂ। ਇਹ ਰੇਟ ਬਹੁਤ
ਬਹੁਤ ਹੈ ਨਿੱਕੀ ਨਿੱਕੀ ਠੀਕ ਹੈ।
ਆਹੋ।
ਮੈਂ ਬਾਲਾ ਵੱਡਾ ਨਾ ਖਾਧਾ ਨਹੀਂ ਜਾਂਦਾ ਫਿਰ ਜਾਂ ਜਾਂ ਓਵਰ ਹੋ ਜਾਂਦਾ।
ਵੇਖੋ ਚਿੰਦੇ ਚਿੰਦੇ ਲੱਡੂ ਆ।
ਮੈਂ ਤਾਂ ਨਿੱਕੇ ਨਿੱਕੇ ਬਣਾ ਹੋਰ
ਘਿਓ ਨਾ ਪ੍ਰਸ਼ਾਦ ਹੀ ਬਣ ਗਿਆ।
ਹੋਰ ਵਾਧੂ।
ਪ੍ਰਸ਼ਾਦ ਹੀ ਲੱਗਦਾ ਜਮਾ।
ਸੰਘਣੇ ਸੰਘਣੇ ਘਿਓ ਵਾਲੇ।
ਹੋਰ ਹੈਂ?
ਕਿੱਧਰ ਗਿਆ ਥਾਲ?
ਉਹ ਥਾਲ ਲੈ ਕੇ ਆਉਂਦਾ। ਬਸ ਹੁਣ ਕਿਹੜਾ ਛੋਟੀ ਨੂੰ ਤੋਰ ਦਈਏ।
ਤੁਰਾਂਗੇ ਤਾਂ ਇਕੱਠੇ ਜੀ ਆਪਾਂ ਮੈਨੂੰ ਲੱਗਦਾ ਬਸ ਉਦੋਂ ਹੀ ਤੁਸੀਂ ਜਾਣਾ ਹੋਊ।
ਹੋਰ ਜਾਣਾ ਹੀ ਆ ਤੋਰ ਕੇ।
ਅਜੇ ਤਾਂ 4 ਵਜੇ ਜਾਣਾ ਹੈ ਸਾਰਿਆਂ ਨੇ।
ਹੋਰ ਹੈਂ?
4 ਵਜੇ ਜਾਣਾ ਨਹੀਂ ਤਾਂ ਹੁਣ ਚਲੇ ਜਾਣਾ ਸੀ ਹੁਣ ਫਿਰ 4 ਵਜੇ ਜਾਵਾਂਗੇ।
ਕੋਈ ਨਹੀਂ ਹੁਣੇ ਜਾਣਾ ਕੋਈ ਰੋਟੀ ਤਾਂ ਖਾਣੀ ਆ।
ਨਹੀਂ ਹੁਣ ਬੰਦ ਹੈ ਹੁਣ ਤਾਂ ਜਾਣਾ ਹੀ ਨਹੀਂ।
ਆਹੋ।
4 ਵਜੇ ਜਾਣਾ ਹੁਣ ਤਾਂ।
ਚਾਰ ਵਜੇ ਖੋਲੂ।
4 ਵਜੇ ਖੁੱਲਣਾ 4 ਵਜੇ ਜਾਣਾ।
ਅੱਛਾ।
4 ਵਜੇ ਤੁਰ ਪਾਂਗੇ।
ਤੇ ਹੁਣ ਫਿਰ ਉਹ ਦੂਜਾ।
ਸਵਾ ਛੇ ਸਾਢੇ ਛੇ ਨੂੰ ਅਸੀਂ ਪਹੁੰਚ ਜਾਂਗੇ।
ਹੈਂ?
ਸਵਾ ਕੁ ਛੇ ਵਜੇ ਨੂੰ ਪਹੁੰਚ ਜਾਂਗੇ ਅਸੀਂ 4 ਵਜੇ ਚੱਲ ਪਏ।
ਹੋਰ? ਬਸ ਮੈਂ ਸਾਰੀ ਆਪਾਂ ਨੇ ਮਗਰੇ ਆਪਾਂ ਤੁਰ ਜਾਣਾ ਨਾਲ ਹੀ।
ਹੋਰ। ਚਲੋ ਚਲੋ ਦੌੜੋ ਦੌੜੋ।
11 ਗਿਆਰਾਂ ਰੁਪਈਆਂ ਦੇ ਹਾਰ ਪਾਏ ਸੀ ਸਾਡੇ।
ਵੇਖੀ ਉਹ ਵੇਖੀ ਜਾਂਦਾ ਸੀ ਵੀ ਉੱਠੇ ਕਦੋਂ ਤੇ ਮੈਂ ਬੈਠਾ ਕਦੋਂ।
ਹਾਂ।
ਤੂੰ ਹੁਣ ਉੱਠੀ ਆ ਤੇ ਫੇਰ ਹੀ ਬੈਠਾ।
ਤੂੰ ਤਾਂ ਬਣਾਈ ਸਭ
ਹੋਰ ਤੇ ਹੁਣ ਜਵਾਕ 500 ਤੋਂ ਘੱਟ ਲੈਂਦੇ ਨਹੀਂ। ਉਦੋਂ ਉਦੋਂ ਰਿਵਾਜ ਹੀ ਇਹ ਸਾ ਇੰਨਾ ਜ਼ਮਾਨਾ ਬਦਲ ਗਿਆ, ਇੰਨਾ ਫ਼ਰਕ ਪੈ ਗਿਆ।
ਜ਼ਮਾਨਾ ਬਦਲ ਗਿਆ।
ਤੇ 1 ਰੁਪਈਆ ਵਿਆਹ ਨੂੰ 1 ਰੁਪਈਆ ਦੇ ਕੇ ਜਾਂਦੀਆਂ ਸੀ।
ਚਾਰ ਲੱਡੂ ਦੁੱਲੇ ਦੇ।
ਨਾਲ ਠੂਠੀ, ਇੱਕ ਠੂਠੀ ਦੇ ਕੇ ਜਾਂਦੀਆਂ ਸੀ।
ਰੁਪਈਆ ਵੀ ਵੱਡਾ ਸੀ ਨਾ ਉਦੋਂ ਉਦੋਂ ਆਨੀ ਦੁਆਨੀ ਚੱਲਦੀ ਸੀ।
1 ਰੁਪਈਆ ਬਸ, ਹਾਂ। ਤੇ
25 ਪੈਸੇ ਪੰਜ ਪੈਸੇ 10 ਪੈਸੇ ਚੱਲਦੇ ਸੀ।
ਤੇਰੇ ਪਾਪਾ ਜੀ ਉਦੋਂ ਦੁੱਧ ਦਾ ਪਾਵਰਾਂ ਸੀ ਤੇਰੇ ਪਾਪਾ ਕੋਲ। ਤੇ ਉਦੋਂ ਨਾ ਸਾਹ ਤੇਰੇ ਪਾਪਾ ਜੀ ਨੂੰ 10-10 ਰੁਪਈਏ ਦੇ ਕੇ ਗਏ ਸਾਰੇ।
ਹੈਲੋ।
ਉਦੋਂ, ਹਾਂ।
ਹਾਂਜੀ ਠੀਕ ਹੈ ਵਧੀਆ ਜੀ ਤੁਸੀਂ ਦੱਸੋ।
ਦੁੱਧਾਂ ਵਾਲੇ ਫਿਰ ਸਾਰੇ ਡਰਦੇ ਸੀ ਵੀ ਸਾਨੂੰ ਹਾਂ।
ਉਦੋਂ ਐਡ ਆਉਂਦੀ ਹੁੰਦੀ ਸੀ ਨਾ ਉਹ ਐਡ ਆਉਂਦੀ ਹੁੰਦੀ ਸੀ ਨਾ ਉਹ ਮੰਗਤਾ ਮੰਗਤਾ ਪੈਸੇ ਮੰਗਦਾ ਹੁੰਦਾ ਸੀ ਤਾਂ ਉਹ ਕਹਿੰਦਾ ਹੁੰਦਾ ਸੀ 1 ਰੁਪਈਆ ਦੇ ਦਿਓ ਮੈਡਮ 10 ਪੈਸੇ ਮੇ ਕਿਆ ਮਿਲਦਾ ਹੈ।
ਹੁਣ ਤਾਂ
ਹਨਾ 10 ਪੈਸੇ ਮੇ ਕਿਆ ਮਿਲਦਾ 1 ਰੁਪਈਆ ਮੰਗਦਾ ਹੁੰਦਾ ਸੀ।
ਹਾਂ।
ਹੁਣ ਮੰਗਤਾ ਕਹਿੰਦਾ 10 ਦੇ ਦਿਓ 20 ਦੇ ਦਿਓ ਆ ਦੋ ਮੈਂ
ਤੇ ਫੀਸ ਫੀਸ ਕੀ ਹੁੰਦੀ ਸੀ ਜਵਾਕਾਂ ਦੀ? ਦੁੱਕੀ ਤਿੱਕੀ ਤੇ ਜਾਂ ਪੰਜੀ, ਉਹ ਪੰਜੀਆਂ ਹੁੰਦੀਆਂ ਸੀ ਪਹਿਲਾਂ।
ਦੁੱਖ।
ਪੰਜ ਪੈਸੇ ਜੁਰਮਾਨਾ 25 ਪੈਸੇ ਜੁਰਮਾਨਾ ਮੈਨੂੰ ਯਾਦ ਹੈ।
ਹਾਂ, ਪੰਜ ਪੈਸੇ ਬਸ ਆਈ ਹੁੰਦਾ ਸੀ।
ਪਰ ਜਦੋਂ ਮੈਂ ਜੌਬ ਸ਼ੁਰੂ ਕੀਤੀ ਹੈ ਉਦੋਂ 25 ਪੈਸੇ ਜੁਰਮਾਨਾ ਹੁੰਦਾ ਸੀ ਬੱਚਿਆਂ ਨੂੰ ਇੱਕ ਗੈਰ ਹਾਜ਼ਰੀ ਦਾ।
ਹਾਂ। ਹਾਂ।
ਤੇ ਅਸੀਂ ਜੁਰਮਾਨੇ ਕੈਲਕੂਲੇਟ ਕਰਦੇ ਦਿਮਾਗ ਖਰਾਬ ਹੋ ਜਾਂਦਾ 25 25 ਪੈਸੇ। ਉਹਦੇ ਵਿੱਚ ਵੀ ਆਡਿਟ ਵਾਲਿਆਂ 'ਚ ਜਦੋਂ ਆਉਂਦੇ ਸੀ ਆਡਿਟ ਵਾਲੇ ਕਰਨ ਆਡਿਟ ਜੇ ਕਿਸੇ 25 ਪੈਸੇ ਦੇ ਜੁਰਮਾਨੇ ਦੇ ਫ਼ਰਕ ਨਿਕਲਿਆ ਤਾਂ ਫਾਲਨ ਕਰ ਲੈਂਦੇ ਸੀ ਦੱਸੋ ਜੀ ਤੁਹਾਡਾ 25 ਪੈਸੇ ਘੱਟ
ਪਹਿਲਾਂ ਐਂ ਲੱਗਦਾ ਵੇਂਦਿਆਂ
ਆਡਿਟ
ਹੈ।
ਨਹੀਂ ਵੀ ਕਿੰਨਾ ਫ਼ਰਕ
ਵਾਲਾ ਤਾਂ ਫਿਰ
ਹਾਂ।
ਪੈ ਗਿਆ।
ਆਡਿਟ ਵਾਲਿਆਂ ਦਾ ਸੋਹਣੇ ਹੁੰਦੇ ਹੁੰਦਾ।
ਨਹੀਂ 25 ਪੈਸੇ ਵਿੱਚ ਵੀ ਜਬ ਛਿੜ ਜਾਂਦਾ ਸੀ ਕਿਉਂਕਿ ਫਿਰ ਸ਼ੁਕਰ ਹੋਇਆ ਜਦੋਂ ਇਹ ਜੁਰਮਾਨੇ ਜੇ ਫਿਰ ਬੰਦ ਹੋਏ।
ਤੇ ਉਦੋਂ ਸਿਉਣਾ ਵੀ 200 ਨੂੰ ਸੀ।
ਪਾਪਾ ਦਾਦੂ ਕੀ ਕਰਦੇ ਸੀ?
ਜਦੋਂ 1 ਰੁਪਈਆ ਅਸੀਂ ਦਿੰਦੇ ਉਦੋਂ ਸ਼ਗਨ, ਉਦੋਂ ਸਿਉਣਾ ਵੀ 200 ਨੂੰ ਸੀ।
ਹੂੰ।
ਹੁਣ 70 75 ਨੂੰ ਆ।
ਹਾਂ।
ਨਾ ਹੁਣ ਤਾਂ ਅੱਸੀ ਦੇ ਨੇੜੇ ਤੇੜੇ ਗਿਆ।
ਹਾਂ।
ਬਹੁਤ ਮਹਿੰਗਾ ਹੋਇਆ ਪਿਆ।
200 ਨੂੰ ਤੋਲਾ ਆ ਜਾਂਦਾ ਸੀ, ਸੱਚੀ। ਤੇ ਨਹੀਂ, ਜਦੋਂ ਤੇਰੇ ਪਾਪਾ ਜੀ ਦੀ ਤਨਖਾਹ ਹੀ 200 ਸੀ।
200 ਦੀ ਵੈਲਿਊ ਵੱਡੀ।
ਉਦੋਂ ਤਨਖਾਹ ਵੀ 200 ਸੀ।
ਉਹੀ ਗੱਲ ਕਰਦਾ ਨਾ ਵੀ 200 ਰੁਪਈਆ ਉਦੋਂ ਕਿਤੇ ਜੁੜਦਾ ਸੀ।
ਔਰ ਗੱਲ ਤਾਂ ਉੱਥੇ ਹੀ ਆ ਗਈ।
ਨਹੀਂ, ਫਿਰ 60 70 ਹਜ਼ਾਰ ਬਣ ਗਿਆ।
ਗੱਲ ਉੱਥੇ ਹੀ ਆ ਗਈ ਹੁਣ ਵੀ
ਹਾਂ।
ਉਦੋਂ ਤਾਂ ਜਿਹਦੇ ਕੋਲ ਜਿਹਦੀ ਜੇਬ 100 ਰੁਪਈਆ ਹੁੰਦਾ ਸੀ ਉਹ ਸਰਦਾਰ ਹੁੰਦਾ ਸੀ ਕਹਿੰਦਾ 100 ਰੁਪਈਆ ਜੇਬ ਚ ਪਾਈ ਫਿਰਦਾ।
70000 ਦਾ। 70 ਅੱਸੀ ਹਜ਼ਾਰ ਤਨਖਾਹ 70 ਅੱਸੀ ਹਜ਼ਾਰ 200 ਹੋਣਾ।
ਸਹੀ ਗੱਲ ਹੈ।
ਕੇਰਾ ਨਾ ਧਰਮ ਮੈਨੂੰ ਲੈਣ ਆਇਆ ਤੇ ਭੈਣੇ ਮੇਰੇ ਕੋਲ ਸੀਗੇ 45 ਰੁਪਏ ਤੇ ਉਹ ਸਾਈਕਲ ਤੇ ਲੈ ਕੇ ਗਿਆ ਸੀ। ਉਹ ਪਤਾ ਨਹੀਂ ਕਿਵੇਂ ਡਿੱਗ ਪਏ।
ਅੱਛਾ।
ਹਾਂ, ਤੇ ਫਿਰ ਬਾ ਮੈਂ ਆਖਿਆ ਮੈਨੂੰ ਟੈਨਸ਼ਨ ਹੋਈ ਪਈ ਵੀ 45 ਰੁਪਏ ਸੀ, ਵੀ ਇਹਦੇ ਪਾਪਾ ਜੀ ਆਖਣਗੇ ਪਤਾ ਨਹੀਂ ਵੀ ਉੱਥੇ ਦੀ ਆਈ।
ਹੋਰ ਟੌਪਿਕ ਸੁਣਾ ਦੇ ਕੋਈ।
ਤੇ ਮੈਂ ਆਖਿਆ ਟੈਨਸ਼ਨ ਨਾ ਲਾਇਆ ਤਾਂ ਤੈਨੂੰ ਮੈਂ 100 ਰੁਪਏ ਦੇ ਦੂੰ ਜਾਂਦੀ।
ਚੱਲ। ਹਾਏ ਹਾਏ 45 ਤੋਂ 100 ਬਣ ਗਿਆ।
ਹਾਂ, ਤੂੰ ਤਾਂ ਫਿਰ ਬਾਈ ਬਾਈ ਮੈਨੂੰ 100 ਹੀ ਦਿੰਦਾ ਸੀ। ਬਾਈ 100 ਰੁਪਏ ਦਿੰਦਾ ਮੈਨੂੰ ਉਸ ਜ਼ਮਾਨੇ 'ਚ ਵੀ।
ਵੋਲਿਊਮ ਤੇ ਹੱਥ ਰੱਖੀ ਬੈਠਾ ਆਵਾਜ਼ ਨਹੀਂ ਆ
ਹਾਂ, ਬਾਈ ਘੱਟ ਨਹੀਂ। ਤੇ ਹੋਰ ਜਦੋਂ ਮੈਂ ਜਾਂਦੀ ਸੀ 100 ਰੁਪਏ ਦਿੰਦਾ ਸੀ।
ਉਦੋਂ ਤਾਂ ਫਿਰ 10000 ਹੀ ਦਿੰਦਾ ਸੀ ਆਏ ਮਹੀਨੇ ਆਏ ਆਏ ਵਾਰੀ।
ਹਾਂ, ਤੇ ਚਾਚੇ ਹਰੀ ਦਿੰਦੇ ਸੀ ਪੰਜ ਪੰਜ। ਜ਼ਰੂਰ ਦੇਣਾ ਸੀ ਉਹਨਾਂ ਨੇ ਜਦੋਂ ਵੀ ਜਾਂਦੀ ਉਦੋਂ ਉਹਨਾਂ ਨੇ ਪੰਜ ਸੌ। ਚਾਚੇ ਨੇ ਉਦੋਂ ਹੀ ਬਟੂਆ ਜਿਹਾ ਕੱਢ ਲੈਂਦਾ। ਮੈਂ ਆਂਦੀ ਮੈਨੂੰ ਸੰਗ ਲੱਗਦੀ, ਮੈਂ ਨਹੀਂ ਮਿਲਣ ਆਉਣਾ ਤੈਨੂੰ। ਆਂਦਾ ਕੋਈ ਨਹੀਂ, ਕੁੜੀਆਂ ਨੂੰ ਦਿੰਦੇ ਹੁੰਦੇ ਪੈਸੇ, ਕੁੜੀਆਂ ਨੂੰ ਖਾਲੀ ਤਾਂ ਨਹੀਂ ਘੱਲਦੇ ਹੁੰਦੇ, ਫਿਰ ਕੀ ਹੋ ਗਿਆ? ਤੇ ਪੰਜ ਰੁਪਏ ਦਿੰਦਾ ਚਾਚਾ। ਤੇ ਚਾਚੀ ਵੀ ਆਂਦੀ, ਲੈ ਕੁੜੀ ਆਈ ਹੈ ਤੈਨੂੰ ਮਿਲਣ, ਦੇ ਕੁਛ। ਮਾਂ ਜੀ ਮੈਨੂੰ ਸੰਗ ਲੱਗਦੀ ਹੈ। ਫਿਰ ਜਦੋਂ ਮਿਲਣ ਆਉਂਦੀ ਆਖੋਂ ਕਿ ਪੈਸਿਆਂ ਨੂੰ ਮਾਰੀ ਆਉਂਦੀ ਹੈ। ਅੱਗੇ ਚਾਚੇ ਤਾਏ ਦਿੰਦੇ ਸੀ। ਅੱਗੇ ਛੋਟੀ ਆਂਦੀ ਸੀ, ਤੁਹਾਡੇ ਬਾਹਲਾ ਰਿਵਾਜ ਹੈ ਜਿੱਤ ਗੱਲ ਵੀ ਸਾਰੇ ਘਰਾਂ ਦੀਆਂ ਵੀ ਦੇ ਜਾਂਦੀਆਂ ਸੀ ਰੁਪਈਆ ਰੁਪਈਆ ਤੋਰਨ ਆਉਂਦੀਆਂ ਜਦੋਂ। ਤੇ ਆਂਦੀ ਇੱਥੇ ਬੁੱਟਰੀ ਨਹੀਂ ਕੋਈ ਰਿਵਾਜ ਰਵੂਜ, ਪੁੱਤ ਤਿੱਕਰ ਤੋਰ ਕੇ ਜਾਂਦੀਆਂ।
ਐਤਕੀ ਪਿੰਡ ਵੀ ਨੀ ਚੱਕਰ ਲੱਗਿਆ।
ਹੈਂ?
ਐਤਕੀ ਪਿੰਡ ਚੱਕਰ ਵੀ ਨੀ ਲੱਗਿਆ।
ਹੋਰ
ਬਾਹਲੀਆਂ ਛੁੱਟੀਆਂ ਉਹ ਤਾਂ ਉਹ ਨਹੀਂ ਸੀਗੇ।
ਉੱਥੇ ਜਿੱਤ ਗਏ।
ਬੁੱਟਰੀ।
ਹਾਂ, ਬੁੱਟਰੀ ਵੀ ਨਹੀਂ ਜਾਇਆ ਗਿਆ,
ਐਤਕੀ ਤਾਂ ਗੇੜਾ ਨਹੀਂ ਲੱਗਿਆ ਬੁੱਟਰਾਂ ਦਾ।
ਜਾਣਾ ਸੀ।
ਇਹ ਗੱਲ ਹੈ।
ਮੈਂ ਆਖਿਆ ਕੋਲ ਮਨਪ੍ਰੀਤ ਨੂੰ ਮਿਲਿਆ ਵਿਚਾਰੇ ਨੂੰ, ਮਨਪ੍ਰੀਤ ਨੂੰ ਮੇਰਾ ਜੀ ਕਰਦਾ ਰਹਿੰਦਾ ਵੀ ਮਿਲਿਆ ਮੈਂ ਭੱਜ ਕੇ।
ਗਰਮੀਆਂ ਦੀਆਂ ਛੁੱਟੀਆਂ ਚ ਊਂ ਗਰਮੀ ਹੁੰਦੀ ਹੈ।
ਹੋਰ
ਗਰਮੀਆਂ ਦੀਆਂ ਛੁੱਟੀਆਂ 'ਚ ਗਰਮੀ ਬਾਹਲੀ ਹੁੰਦੀ ਹੈ।
ਭਗਤ ਵਿਚਾਰਾ ਸੱਚੀ।
ਵੀ
ਹਾਂ ਹਾਂ, ਕਿਹਾ ਸੀ ਆਪ ਮੈਂ ਤੈਨੂੰ ਲੈ ਚੱਲੂੰਗੀ, ਆਪਾਂ ਸਾਰੇ ਚੱਲੇ ਆਵਾਂਗੇ। ਮੈਂ
ਠੀਕ ਹੈ।
ਮੈਂ ਕਿਹਾ ਠੀਕ ਹੈ, ਚੱਲੇ ਆਵਾਂਗੇ ਮੈਂ।
ਉਹਨਾਂ ਨੂੰ ਘਰੋਂ ਕੱਢਣਾ। ਨਹੀਂ ਤੂੰ ਘਰੋਂ ਕੱਢਣਾ।
ਕਰਤਾ ਉਹੀ ਕੰਮ ਜਿਹਦਾ ਮੈਂ ਡਰਦਾ ਸੀ।
ਹੋਰ।
ਠੀਕ ਹੈ।
ਠੰਡ ਦੇਖ ਲਾ।
ਹਾਂ।
ਚੱਲ ਜੋ ਬੰਦ ਗੋਭੀ ਵੀ ਤੁਹਾਡੀ ਖੇਤ ਦੀ ਹੈ।
ਹੈਂ?
ਨਹੀਂ ਫੁੱਲ ਗੋਭੀ।
ਬੰਦ ਗੋਭੀ? ਅੱਛਾ ਪੱਤਾ ਗੋਭੀ ਤਾਂ ਊਂ ਲਈ ਹੋਣੀ ਮੁੱਲ ਹਨਾ।
ਬੰਦ ਗੋਭੀ ਵੀ ਲੱਗੀ ਤਾਂ ਹੈ ਹੋ ਜੂਗੀ।
ਨਹੀਂ ਨਹੀਂ। ਨਹੀਂ ਇਹ ਗਵਾਂਢੀ ਦੇ ਕੇ ਗਏ ਸੀ ਹੈ ਖੇਤ ਦੀ।
ਅੱਛਾ।
ਆਹਾ।
ਨਹੀਂ ਆਪਦੀ ਆਪਣੀ।
ਨਹੀਂ
ਆਪਦੀ ਆਦਾ
ਪੱਤਾ ਗੋਭੀ।
ਬੰਦ ਗੋਭੀ।
ਬੰਦ ਗੋਭੀ।
ਇਹ ਉਹ ਗਵਾਂਢੀ ਨਹੀਂ ਦੇ ਕੇ ਗਏ।
ਤੇ ਦੂਜੀ ਗੋਭੀ ਆਪਦੀ ਹੈ?
ਪਰਸੋਂ ਤੋੜੇਗਾ।
ਹਾਂ।
ਦੂਜੀ। ਫਿਰ ਅਸੀਂ ਇੱਥੇ ਆਵਾਂਗੇ ਨਾ ਗੱਡੀ ਲੈ ਕੇ ਦਵਾਈ ਲੈਣ ਜਾਣਾ ਹੈ। ਉਹਦੇ ਜੇ ਹੋਏ ਤਾਂ ਸਾਨੂੰ ਲਿਆ ਦੀ ਦੋ ਫੁੱਲ।
ਦੋ ਤਰੀਕ ਨੂੰ ਇੰਦਰਜੀਤ ਨੂੰ
ਦੀਵਾਲੀ ਲੈਣਾ?
ਦੋ ਫੁੱਲ ਬਹੁਤ ਆ ਦਵਾਈ।
ਕਹਿ ਦਿਓ ਪਰਚੀ ਕਟਾ ਦੂਗਾ।
ਅੱਛਾ ਦਵਾਈ।
ਉੱਥੋਂ।
ਇਹ ਤੁਸੀਂ ਮੇਰੇ ਵਾਲੀ ਤੋਂ ਇੱਕ ਫੁੱਲ ਲੈ ਜਾਓ ਹੁਣ ਅਸੀਂ ਇੰਨੀ ਕਿੰਨੀ ਕੁ ਬਣਾਵਾਂਗੇ।
ਲਿਆ ਦਿਆਂ। ਲਿਆ ਦਿਆਂ।
ਢੇਰ ਹੈ ਮੇਰੇ ਕੋਲ। ਇੱਕ ਫੁੱਲ ਤੁਸੀਂ ਲੈ ਜਾਓ ਬਣਾ ਲਿਓ।
ਚੱਲ ਵੇਖ ਲੈ।
ਹੋਰ ਇੰਨੀਆਂ ਹੀ ਸਾਡੇ ਇੰਨੀਆਂ
ਲਿਆ ਦਿਆਂਗੇ ਪਰਸੋਂ ਆਉਣਗੇ ਹੀ। ਪਰਸੋਂ ਜਾਣਾ?
ਪਰਸੋਂ ਚੱਲ ਆਦਾ ਲਿਆਵਾਂਗੇ। ਤਿੰਨ ਤਰੀਕ ਨੂੰ ਜਾਣਾ ਮੈਨੂੰ ਲੱਗਦਾ।
ਠੀਕ ਹੈ।
ਹਨਾ?
ਉਹਦੇ ਕੋਲ ਭਾਈ ਕੋਲ
ਦੀ ਕਹਿੰਦੇ ਸੀ ਮੈਂ ਦੱਸ ਦੂੰਗੀ ਫਿਰ ਇੰਦਰਜੀਤ ਨੂੰ ਉਹਦੇ ਕਹਿ ਦਿਓ ਉਹਦੇ ਕਟਾ ਦੂਗਾ ਪਰਚੀ।
ਆਹੋ।
ਵੀਰਵਾਰ ਨੂੰ ਜਾਣਾ?
ਹੂੰ।
ਜਾਂ ਦੋ ਨੂੰ ਜਾਂਦੇ ਨੇ।
ਉਹਦੇ ਤੈਨੂੰ ਫੋਨ ਕਰ ਦਿਆਂਗੇ ਵੀ ਅੱਜ ਲੈ ਜੀ ਤੇ ਦੋ ਫੁੱਲ ਦੋ ਵਾਧੂ ਆ ਬਾਹਲੇ ਕਰਨੇ ਆ।
ਕੋਈ ਬਾਤ
ਬਾਲੇ ਫਰਿੱਜ 'ਚ ਰੱਖ ਲਿਓ ਕਰਦਿਆਂ ਨੂੰ ਕੀ ਹੁੰਦਾ।
ਇੰਨੇ ਕੀ ਕਰਨੇ ਆ ਉੱਥੇ?
ਪਰੌਂਠੇ ਬਣਾ ਗੋਭੀ ਦੇ ਪਰੌਂਠੇ ਬਹੁਤ ਸਵਾਦ ਬਣਦੇ।
ਹਾਂ ਪਰੌਂਠੇ ਨਹੀਂ ਫਿਰ।
ਪਰੌਂਠੇ ਵਧੀਆ ਬਣਦੇ ਗੋਭੀ ਦੇ।
ਚੱਲ।
ਮੂਲੀਆਂ ਤਾਂ ਬੀਜੀਆਂ ਹੋਣਗੀਆਂ ਉੱਥੇ ਮੂਲੀਆਂ।
ਹੈਂ?
ਹੂੰ।
ਉੱਥੇ? ਬੀਜੀਆਂ ਤਾਂ ਹੈ ਹੋਈ ਨਹੀਂ ਸਬਜ਼ੀ ਕੁਛ ਨਹੀਂ ਹੋਇਆ ਚੱਜ ਨਾਲ। ਹੋਇਆ ਨਹੀਂ ਕੁਛ।
ਗੋਡੀ ਨਹੀਂ ਪਈ ਹੋਣੀ ਸਵਾਰ ਕੇ।
ਮੰਮੀ ਦੀ ਤੁਸੀਂ ਉੱਥੇ ਸਬਜ਼ੀ ਨਹੀਂ ਬੀਜਦੇ ਮਗਰ ਜਿੱਥੇ ਤੁਹਾਡੇ ਦੁਕਾਨ ਮਗਰ ਵਧੀਆ ਜਿਹਾ ਥਾਂ ਪਿਆ।
ਬੀਜ ਬੀਜ ਹਾਂ ਪਾਲਕ ਮੇਥੀ ਧਨੀਆ ਇਹੋ ਜਿਹਾ ਕੁਛ।
ਬੀਜਦੇ ਉਹ ਥੋੜ੍ਹਾ ਤਾਂ ਮੈਨੂੰ ਲੱਗਦਾ ਵਧੀਆ ਹੋ ਜਾਂਦਾ ਹੋਣਾ।
ਪਾਲਕ ਮੇਥੀ ਧਨੀਆ ਤਾਂ ਵਾਧੂ ਹੋ ਜਾਂਦਾ ਸਾਡੇ।
ਹਾਂ ਪੋਲਾ ਥਾਂ ਹੈ ਨਾ ਉੱਥੇ ਦਰਖਤਾਂ ਦੇ ਪੱਤੇ ਡਿੱਗਦੇ ਆ।
ਹਾਂ।
ਧਰਤੀ ਪੋਲੀ ਹੋ ਜਾਂਦੀ ਆ।
ਉੱਥੇ ਸਾਡੇ ਉਹ ਵੀ ਵਧੀਆ ਲੱਗੇ ਵੇ ਦਰਖਤ ਦਰੁਖਤ।
ਹਾਂ। ਇਹ ਪਤਾ ਨਹੀਂ ਡਾਗਾ ਸਾ ਉਹ ਮਿੱਟੀ ਨਾ ਰੋੜਾਂ ਵਾਲੀ ਸਿੱਟੀ ਦੀ ਆ।
ਫਰੂਟ ਵਾਲੇ ਦਰਖਤ ਵਾਹਵਾ ਲਾਏ ਹੋਏ ਅਸੀਂ। ਤਿੰਨ ਤਾਂ ਅੰਬ ਹੈ ਉੱਥੇ।
ਰੋੜਾਂ ਵਾਲੀ ਆ ਕਿ ਚੀਕਣੀ ਆ।
ਤੇ ਇੱਕ ਲੀਚੀ ਹੈ ਇੱਕ ਅਮਰੂਦ ਦਾ ਬੂਟਾ ਹੈ।
ਉਹ ਤਾਂ ਨਹੀਂ ਹੁੰਦੀ।
ਇੰਨੇ ਤਾਂ ਉਹੀ ਲਾ ਰੱਖੇ ਆ, ਇੱਕ ਇੱਕ ਦੋ ਊਂ ਸ਼ੋ ਜੀ ਨੂੰ ਲਾ ਰੱਖੇ
ਚੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਗੱਲਾਂ ਕਰ ਲਈਆਂ।
ਮੈਂ ਕਿਹਾ
ਹੁਣ ਫੇਰ ਕਰਾਂਗੇ।
ਹੁਣ ਤੇਰੇ ਵਲੌਗ ਸੀ ਹੈ?
ਚਲੋ।
ਹੈ?
ਆਓ।
ਇਹਦਾ।
ਸਤਿ ਸ੍ਰੀ ਅਕਾਲ ਜੀ।